ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ ਯੂਟਿਊਬ ਚੈਨਲ ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ ਦੋਸਤੋ, ਅੱਜ ਤੁਹਾਡੇ ਵਾਸਤੇ ਇੱਕ ਚੰਗੀਆਂ ਬਣਤਰਾਂ ਵਾਲੀ, ਸੋਹਣੇ ਡਿਜ਼ਾਈਨ ਵਾਲੀ, ਚੰਗੇ ਕੱਦ ਕਾਠ ਵਾਲੀ ਤੇ ਸੋਹਣੇ ਮਾਰਕੇ ਵਾਲੀ ਮਾਰਵਾੜੀ ਬਛੇਰੀ ਲੈ ਕੇ ਆਏ ਆ ਕਮੈਤ ਰੰਗ ਦੀ, ਜਿਹੜੀ ਕੁਛ ਕੁ ਦਿਨ ਪਹਿਲਾਂ ਹੀ ਹਾਲੇ ਦੋ ਦੰਦ ਹੋਈ ਆ ਉਮਰ ਦੇ ਵਿੱਚ। ਤੇ ਕੱਦ ਦੋਸਤੋ ਇਹਦਾ ਸੱਠ ਇੰਚ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਬਾਕੀ ਤੁਸੀਂ ਇਹਦੀਆਂ ਬਣਤਰਾਂ ਚੈੱਕ ਕਰੋ। ਦੋ ਪੈਰ ਪਿਛਲੇ ਤੇ ਅਗਲਾ ਇੱਕ ਪੈਰ ਚਿੱਟਾ ਗਾ, ਤਿੰਨ ਪੈਰ ਚਿੱਟੇ ਆ ਬੱਚੀ ਦੇ। ਮੱਥੇ ਤੇ ਬਹੁਤ ਸੋਹਣਾ ਪ੍ਰੋਪਰ ਬਲੇਜ ਆ। ਕੱਟ ਪੁਆਇੰਟ ਆ ਜਿਹੜੇ ਦੇ ਬਹੁਤ ਸੋਹਣੇ ਆ। ਗਰਦਨ ਦੀ ਲੰਬਾਈ, ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ। ਕੰਨ ਬਹੁਤ ਜ਼ਿਆਦਾ ਛੋਟਾ ਤੇ ਸ਼ੌਕੀਨ ਆ, ਜੁੜਮਾ ਕੰਨ ਆ ਦੋਸਤੋ, ਤੇ ਸਾਊ ਸ਼ਰੀਫ ਬੱਚੀ ਆ। ਹਾਲੇ ਤੱਕ ਬਾਈ ਵਰਗਿਆਂ ਨੇ ਇਹ ਮੇਟ ਨਹੀਂ ਕਰਾਈ, ਕਿਉਂਕਿ ਕੁਛ ਕੁ ਦਿਨ ਪਹਿਲਾਂ ਹੀ ਇਹ ਦੋ ਦੰਦ ਹੋਈ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਬਛੇਰੀ ਖਰੀਦਣਾ ਚਾਹੁੰਦਾ ਆ, ਤੁਸੀਂ ਬਣਤਰਾਂ ਚੈੱਕ ਕਰ ਲਓ। ਲੈਂਥ ਲੁੰਥ ਬੇਲ ਬੜੀ ਚੰਗੀ ਆ ਬੱਚੀ ਦੀ, ਗਰਦਨ ਪਤਲੀ ਆ, ਮਣੀਆਂ ਮੁਣੀਆਂ ਪਤਲਾ ਹੈਗਾ ਤੇ ਮੂੰਹ ਬੜਾ ਪਤਲਾ, ਸ਼ੌਕੀਨ ਬੱਚੀ ਆ ਦੋਸਤੋ। ਇਹ ਬੱਚੀ ਸ੍ਰੀ ਗੁਰੂ ਹਰਗੋਬਿੰਦ ਸਟੇਬਲਜ਼, ਪਿੰਡ ਕਿਸ਼ਨਪੁਰ ਕਲਾਂ, ਉੱਥੇ ਬਾਈ ਸਤਿੰਦਰ ਮਾਨ ਦੇ ਕੋਲੇ ਆ। ਕਿਸ਼ਨਪੁਰਾ ਕਲਾਂ ਪਿੰਡ ਆ ਮਿੱਤਰੋ, ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ ਇਹ, ਸਿੱਧਵਾਂ ਬੇਟ ਦੇ ਨੇੜੇ ਪੈ ਜਾਂਦਾ ਪਿੰਡ ਇਹ। ਤੇ ਬਾਈ ਸਤਿੰਦਰ ਮਾਨ ਦਾ ਕੰਟੈਕਟ ਨੰਬਰ ਤੁਸੀਂ ਨੋਟ ਕਰ ਲਓ, ਬਹੱਤਰ ਜ਼ੀਰੋ ਜ਼ੀਰੋ ਸੱਤ ਚਾਰ ਜ਼ੀਰੋ ਅੱਠ। ਇਸ ਨੰਬਰ ਤੇ ਤੁਸੀਂ ਕਾਲ ਕਰ ਲਿਓ। ਤੇ ਇੱਕ ਨੰਬਰ ਤੁਸੀਂ ਸਾਈਡ ਤੇ ਹੋਰ ਵੀ ਦੇਖ ਸਕਦੇ ਹੋ ਸਕਰੀਨ ਦੇ, ਬਾਈ ਭੱਲੇ ਦਾ ਕੰਟੈਕਟ ਨੰਬਰ ਆ। ਕਈ ਵਾਰੀ ਇੱਕ ਨੰਬਰ ਨਹੀਂ ਲੱਗਦਾ ਜਾਂ ਬਿਜੀ ਆਉਂਦਾ ਹੁੰਦਾ, ਤਾਂ ਤੁਸੀਂ ਇਸ ਨੰਬਰ ਤੇ ਵੀ ਕਾਲ ਕਰ ਸਕਦੇ ਹੋ। ਉਹ ਨੰਬਰ ਵੀ ਨੋਟ ਕਰ ਲਓ, ਸਤਾਨਵੇਂ ਅੱਠ ਸੌ ਪੰਜ ਇਕੱਤੀ ਇੱਕ ਸੌ ਤੇਰਾਂ। ਇਹ ਨੰਬਰ ਤੇ ਵੀ ਕਾਲ ਕਰ ਸਕਦੇ ਹੋ। ਇਹ ਬਾਈ ਭੱਲੇ ਦਾ ਨੰਬਰ ਆ। ਦੂਜਾ ਨੰਬਰ ਬਾਈ ਸਤਿੰਦਰ ਮਾਨ ਦਾ ਗਾ। ਕਿਸ਼ਨਪੁਰਾ ਕਲਾਂ ਪਿੰਡ ਆ ਮੋਗੇ ਜ਼ਿਲ੍ਹੇ ਦੇ ਵਿੱਚ, ਸਿੱਧਵਾਂ ਬੇਟ ਦੇ ਨੇੜੇ। ਜਗਰਾਉਂ ਤੋਂ ਤਕਰੀਬਨ ਜਿਹੜਾ ਇਹ ਪਿੰਡ ਆ ਤੇਈ ਚੌਵੀ ਕਿਲੋਮੀਟਰ ਦੂਰ ਆ ਤੇ ਮੋਗੇ ਤੋਂ ਪੱਚੀ ਸਤਾਈ ਕਿਲੋਮੀਟਰ ਦੂਰ ਆ। ਸੋ ਫੋਨ ਲਾ ਕੇ ਤੁਸੀਂ ਬਾਈ ਦੇ ਘਰੇ ਜਾ ਕੇ, ਫਾਰਮ ਤੇ ਜਾ ਕੇ, ਸ੍ਰੀ ਗੁਰੂ ਹਰਗੋਬਿੰਦ ਸਟੇਬਲਜ਼, ਇਹ ਲੋਕੇਸ਼ਨ ਵੀ ਤੁਸੀਂ ਮੈਪ ਤੇ ਭਰ ਸਕਦੇ ਹੋ, ਇਹਦੇ ਤੇ ਵੀ ਨਿਕਲ ਆਊ, ਤੇ ਜਾਂ ਫਿਰ ਤੁਸੀਂ ਕਿਸ਼ਨਪੁਰਾ ਕਲਾਂ ਪਿੰਡ ਵੀ ਭਰ ਸਕਦੇ ਹੋ। ਲਾ ਕੇ ਲੋਕੇਸ਼ਨ ਜਾ ਸਕਦੇ ਹੋ ਤੁਸੀਂ। ਬੱਚੀ ਬਹੁਤ ਜ਼ਿਆਦਾ ਚੰਗੀ ਆ, ਸ਼ੋਅ ਬੜੀ ਬੜਾ ਵਧੀਆ ਕਰਦੀ ਆ ਤੇ ਬਣਤਰਾਂ ਦੀ ਚੰਗੀ ਆ, ਕੱਦ ਕਾਠ ਸੋਹਣਾ ਕਰੂ। ਤੇ ਜਿਹੜੇ ਹਿਸਾਬ ਨਾਲ ਹੁਣ ਇਹਦੀ ਸੱਠ ਇੰਚ ਹਾਈਟ, ਦੋ ਦੰਦ ਹੁਣੇ ਹੋਈ ਆ, ਤੇ ਕੱਦ ਹੋਰ ਵੀ ਕਰ ਜੂ, ਚੰਗੀ ਬਰੀਡਿੰਗ ਵਾਲੀ ਘੋੜੀ ਬਣ ਜੂ। ਤੇ ਫੋਨ ਕਰ ਲਿਓ ਬਾਈ ਸਤਿੰਦਰ ਮਾਨ ਵਰਗਿਆਂ ਨੂੰ। ਤੇ ਆਹ ਬਾਈ ਦੇ ਫਾਰਮ ਦਾ ਜਿਹੜਾ ਬੈਨਰ ਆ, ਉਹਦੀ ਆਪਾਂ ਫੋਟੋ ਲਾਈ ਆ। ਆਹ ਤੁਸੀਂ ਨਿਸ਼ਾਨੀ ਦਾ ਤੁਹਾਨੂੰ ਪਤਾ ਲੱਗ ਜਾਣਾ। ਤੇ ਆਹ ਫੋਟੋਆਂ ਬੱਚੀ ਦੀਆਂ ਵੀ ਲਾਤੀਆਂ ਆਪਾਂ। ਬਹੁਤ ਜ਼ਿਆਦਾ ਚੰਗੀ ਸ਼ੋਅ ਕੁਆਲਿਟੀ ਬੱਚੀ ਆ। ਰੇਟ ਦੀ ਜਿਹੜੀ ਗੱਲਬਾਤ ਆ ਤੁਹਾਡੇ ਨਾਲ ਫੋਨ ਤੇ ਹੋਊ, ਵੈਸੇ ਬੱਚੀ ਚੰਗੀ ਬੜੀ ਆ। ਸੋ ਕਾਲ ਕਰ ਲਿਓ, ਬਾਈ ਸਤਿੰਦਰ ਮਾਨ ਦਾ ਨੰਬਰ ਦੇਤਾ ਤੇ ਇੱਕ ਨੰਬਰ ਬਾਈ ਭੱਲੇ ਦਾ ਦੇਤਾ ਆਪਾਂ। ਫੋਨ ਲਾ ਲਿਓ ਜਿਹਨੇ ਬੱਚੀ ਲੈਣੀ ਹੋਈ।